ਉਹਦੇ ਨਾਲ ਮੈਂ ਤਾਂ ਨਾ ਇਸ ਨਗਰ ਚ ਪੈਰ ਨਹੀਂ ਧਰਿਆਗਾ। ਹੁਣ ਖਨੀ ਘਰੇ ਵੜਦੀ ਦਾ ਕਿਵੇਂ ਜੇ ਚਿੱਤ ਕਰੂਗਾ।
veerpal, ਉਹ ਵੀ ਇੱਥੇ ਕਰੀ ਜਾਨੀ ਐ?
ਹਾਂ ਭੂਆ। ਭੂਆ, ਮੈਂ ਤਾਂ ਸਬਜ਼ੀ ਮਚਾਉਂਦੀ ਸੀਗੀ, ਮੈਂ ਕਿਹਾ ਚੱਲ ਪਾਣੀ ਜਿਹਾ ਗਰਮ ਕਰ ਲਾਂ।
ਅੱਛਾ, ਤੇ ਮੈਂ ਤੈਨੂੰ ਆਇਆ ਸੀ, ਮੈਂ ਆਥਣੇ ਜਾਊਂਗੀ ਅੱਜ, ਤੇ ਤੇਰੇ ਚਾਚੇ ਕੇ ਨਾ ਜਾਇਆ ਮੈਂ ਪਿੰਡ ਤੱਕ?
ਜਾਇਆ ਭੂਆ, ਲੈ ਦੱਸ, ਇਹ ਵੀ ਪੁੱਛਣ ਵਾਲੀ ਗੱਲ ਆ?
ਚੱਲ ਪੁੱਛਣਾ ਵੀ ਸੀਗਾ, ਤੇ ਫਿਰ ਮੈਂ ਖਾਏ ਕਹਿਣਗੇ ਵੀ ਵੇਖੀ ਸਾਡੇ ਤਾਂ ਜਾਣ ਮੌਕੇ ਆਈ ਤੇ ਮੈਂ ਤੁਰਦੀ ਤੁਰਦੀ।
ਸਹੀ ਗੱਲ ਆ ਭੂਆ, ਮੈਂ ਤਾਂ ਨਾ ਕੱਲ ਦੀ ਸੋਚੀ ਜਾਂਦੀ ਸੀ ਵੀ ਤੈਨੂੰ ਜਾਣਾ ਚਾਹੀਦਾ। ਮੈਂ ਕਿਹਾ ਜੇ ਮੈਂ ਕਹਿੰਦੀ ਆ ਵੀ ਭੂਆ ਵਗ ਜਾ ਉਧਰ ਨੂੰ, ਕਿਤੇ ਤੂੰ ਗਲਤ ਨਾ ਸਮਝ ਲਈ। ਚੱਲ ਕੋਈ ਨਹੀਂ ਭੂਆ, ਜਾਇਆ ਤੂੰ।
ਚੱਲ ਕੋਈ ਨਹੀਂ, ਮੈਂ ਜਾਣੀ ਹੈਗੀ। ਤੇ ਨਾਲੇ ਰਾਜ?
ਭੂਆ, ਉਹ ਤਾਂ ਬੀ ਲੈਣ ਗਿਆ ਸੀ, ਤੁਹਾਨੂੰ ਦੱਸਿਆ ਨੀ ਉਹਨੇ?
ਆਏ ਜੇ ਤਾਂ ਦੱਸ ਗਿਆ ਸੀ ਕਿ ਜਾਊਂਗਾ, ਮੇਰੇ ਪਾਸ ਤਾਂ ਹਜੇ ਅੱਜ ਜਾਊਗਾ ਜਾਂ ਸਵੇਰੇ ਜਾਊਗਾ।
ਨਾ ਭੂਆ, ਅੱਜ ਜਦੋਂ ਤੂੰ ਚਾਚੀ ਕੋਲੇ ਨੀ ਸਵੇਰੇ ਖੜੀ ਸੀਗੀ ਬਾਹਰ, ਤੇ ਉਦੋਂ ਬਾਈ ਲੰਘ ਗਿਆ ਸੁਨੇਹਾ ਸੁਨੇਹਾ, ਤੇ ਬਾਈ ਕਹਿੰਦਾ ਸੀ ਭੂਆ ਨੂੰ ਦੱਸਦੀ, ਮੇਰੇ ਵੀ ਦਿਮਾਗ ਚੋਂ ਨਿਕਲ ਗਿਆ, ਤੈਨੂੰ ਭੁੱਲ ਗਈ ਮੈਂ ਦੱਸਣਾ।
ਹਾਂ।
ਤੇ ਬਾਈ ਨੂੰ ਤਾਂ ਲੱਗਣਗੇ ਇੱਕ ਦੋ ਦਿਨ।
ਤੇ ਫਿਰ ਤੇਰੇ ਕੋਲੇ ਕੌਣ ਰਹੂਗਾ?
ਚੱਲ ਕੋਈ ਨੀ ਭੂਆ, ਜੇ ਤਾਂ ਤੈਨੂੰ ਜਾਣਾ ਜ਼ਰੂਰੀ ਆ ਪਿੰਡ ਤੇ ਫਿਰ ਅੱਜ ਵਗ ਜੀ, ਜੇ ਨਹੀਂ ਜ਼ਰੂਰੀ ਤਾਂ ਰਹਿ ਲਈ ਦੋ ਦਿਨ।
ਚੱਲ ਦੇਖਦੀ ਆ ਮੈਂ ਕਿਹੜਾ ਬਿੰਦ ਝੱਟ ਉਹਨਾਂ ਜਾਂ ਫਿਰ ਇੱਕ ਅੱਧਾ ਦਿਨ ਤਾਂ ਹੁਣ ਲਾਉਂਗੀ, ਤੈਨੂੰ ਕੱਲੀ ਥੋੜੀ ਛੱਡੂਗੀ।
ਹਾਂ ਭੂਆ, ਐਂ ਤਾਂ ਹੈਗਾ। ਚੱਲ ਕੋਈ ਨੀ ਭੂਆ, ਜਾ ਆ ਤੂੰ, ਤੇ ਮੈਂ ਆਹ ਪਾਣੀ ਜਿਹਾ ਗਰਮ ਕਰ ਲੈਣੀ ਆ।
ਹਾਂ, ਮੈਂ ਜਾਣੀ ਆ, ਚੰਗਾ।
ਚੰਗਾ।
ਲੈ ਘਰੇ ਵੜਦੀ ਦਾ ਵੀ ਨਾ ਚਿੱਤ ਜਾ ਖੁੱਸਦਾਗਾ, ਪਰ ਦਿਲ ਜਾ ਕਰੜਾ ਕਰਕੇ ਵੜਨਾ ਪਊਗਾ।
ਮਾਸੀ।
ਹਾਂ ਭਾਈ, ਹੋਰ ਠੀਕ ਆ?
ਹਾਂ, ਸਤਿ ਸ੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ।
ਹਮ, ਠੀਕ ਹੈ ਮਾਸੀ। ਬਸ ਆ ਜਾ ਨਾ, ਚਿੱਤ ਨਾ ਖਰਾਬ ਕਰ, ਆ ਜਾ। ਨਹੀਂ veerpal, veerpal, ਤੇਰੀ ਨਾਨੀ ਆਈ ਆ, ਉਰੇ ਆ ਪੁੱਤ, ਪਾਣੀ ਪੂਣੀ ਲੈ ਕੇ ਆ।
ਆ ਗਈ, ਆ ਗਈ ਭੂਆ।
ਹੋਰ ਬਸ ਮਾਸੀ, ਕਿਉਂ ਚਿੱਤ ਖਰਾਬ ਕਰਿਆ? ਬਸ ਚੁੱਪ ਕਰ, ਫਿਰ ਤੈਨੂੰ ਦੇਖ ਕੇ ਕੁੜੀ ਰੋਊਗੀ, ਐਵੇਂ ਜਵਾਕੜੀ ਦਾ ਚਿੱਤ ਭੈੜਾ ਹੋਊਗਾ। ਹੁਣ ਫਿਰ ਰੋਏ ਤੋਂ ਕਿਹੜਾ ਰੱਬ ਆਪਣੀ ਸੁਣਦਾ ਹੈਗਾ।
ਜੋ ਮੁੱਕੀ ਆ, ਮੈਂ ਤਾਂ ਹੁਣ ਆਈ ਆ ਭਾਈ।
ਪਤਾ ਹੀ ਹੈ ਮਾਸੀ, ਫਿਰ ਹੁਣ ਇਹ ਜਵਾਕ ਕਿੱਧਰ ਜਾਣ ਘਰ ਛੱਡ ਕੇ? ਇਹਨਾਂ ਦਾ ਵੀ ਕੌਣ ਹੈ? ਜੇ ਤੂੰ ਨਾ ਗੇੜਾ ਮਾਰੇਗੀ ਤੇ ਫੇਰ ਦੱਸ ਹੋਰ ਇਹਨਾਂ ਕੋਲੇ ਆਊ ਕੌਣ? ਮੈਨੂੰ ਤਾਂ ਐ ਰਹਿੰਦਾ ਵੀ ਉਹਨਾਂ ਦੀ ਨਾਨੀ ਆ ਵੀ, ਮੈਂ ਤਾਂ ਆਪ ਹੁਣ ਵਾਹਵਾ ਟਾਈਮ ਤੋਂ ਆਈ ਆ, ਨਹੀਂ ਮੈਂ ਤਾਂ ਥੋੜੇ ਦਿਨਾਂ ਤੋਂ ਗੇੜਾ ਮਾਰ ਜਾਂਦੀ ਸੀ।
ਮੈਂ ਤਾਂ ਜਦੋਂ ਬੱਸ ਤੋਂ ਉਤਰ ਗਈ, ਮੇਰਾ ਤਾਂ ਦਿਲ ਘਟਣ ਲੱਗ ਗਿਆ। ਮੈਂ ਕਿਹਾ ਬੂ ਮੈਂ ਮਰ ਜਾ, ਮੂਹਰੇ ਨਾ ਧੀ ਨਾ ਜਮਾਈ, ਕਿਵੇਂ ਘਰੇ ਵੜੂੰਗੀ ਮੈਂ?
ਮਾਸੀ, ਸਭ ਦਾ ਇਹੀ ਹਾਲ ਆ। ਇੱਕ ਭਰਾ ਦਾ ਘਰ ਤਾਂ ਰੰਗੀ ਵਸਦਾ ਤੇ ਇੱਕ ਦਾ ਕਿ ਉਹੀ ਗੱਲ ਜਵਾਕ ਰਹਿ ਗਈ। ਇਹਨਾਂ ਨੂੰ ਮੈਂ ਕੀ ਜਵਾਕਾਂ ਨੂੰ ਸਹਾਰਾ ਦੇਵਾਂ? ਕੀ ਇਹਨਾਂ ਨੂੰ ਮੈਂ ਆਖਾਂ? ਮੇਰੇ ਕੋਲ ਕੋਈ ਇਹਨਾਂ ਨੂੰ ਆਖਣ ਨੂੰ ਵੀ ਸ਼ਬਦ ਨਹੀਂ ਹੈਗਾ।
ਮੈਂ ਆਖਾਂ ਚੱਲ ਜਵਾਕ ਦਾ ਤੇ ਜਵਾਕੜੀ ਦਾ ਪਤਾ ਲਿਆਵਾਂ, ਕਿਹੜੇ ਦਿਨ ਹੋ ਗਏ ਮੈਨੂੰ ਆਈ ਨੂੰ, ਮੈਂ ਕਿਹਾ ਇਹਨਾਂ ਦੀ ਵੀ ਖਬਰ ਲਵਾਂ। ਬਾਹਲਾ ਮਨ ਔਖਾ ਹੋਇਆ ਮੇਰਾ ਤਾਂ।
ਕੋਈ ਨਹੀਂ ਮਾਸੀ, ਜੇ ਤੂੰ ਪਤਾ ਲਏਗੀ ਵਧੀਆ ਗੱਲ ਆ, ਨਾਲੇ ਚਾਰ ਦਿਨ ਜਵਾਕਾਂ ਨੂੰ ਆਏ ਹੋ ਸਾਡੀ ਨਾਨੀ ਆ ਗਈ, ਮਾਂ ਵਰਗਾ ਸਹਾਰਾ ਹੋ ਜਾਂਦਾ। ਨਾਨੇ ਨਾਨੇ ਕਿਹੜਾ ਕਿੱਥੇ ਧਰੇ ਪਏ ਆ। ਆ ਜਾ veerpal.
ਆ ਗਏ। ਸਤਿ ਸ਼੍ਰੀ ਅਕਾਲ ਬੀਬੀ।
ਸਤਿ ਸ੍ਰੀ ਅਕਾਲ ਪੁੱਤ।
ਕਿਵੇਂ ਆ? ਠੀਕ ਆ ਪੁੱਤ। ਬੀਬੀ ਰੋਇਆ ਨਾ ਕਰ, ਉਹੀ ਗੱਲਾਂ ਤੇਰੀਆਂ ਤਾਂ ਕਿਉਂ ਰੋਂਦੀ ਆ? ਚੁੱਪ ਹੋ ਜਾ ਬੀਬੀ, ਰੋਇਆ ਨਾ ਕਰ, ਚੁੱਪ ਹੋ ਜਾ।
ਬਸ ਮਾਸੀ।
ਕੋਈ ਨਹੀਂ, ਜੋ ਰੱਬ ਨੂੰ ਮਨਜ਼ੂਰ ਸੀ ਉਹ ਹੋ ਗਿਆ ਬੀਬੇ, ਹੁਣ ਆਪਣੇ ਕਿਹੜਾ ਕੁਛ ਸਾਰੇ ਆ ਹੈਂ। ਤੂੰ ਮਨ ਨਾ ਦੁਖੀ ਕਰ ਆਪਦਾ, ਮੈਂ ਵੀ ਰੋਣ ਲੱਗ ਜਾਣਾ ਫਿਰ ਤੈਨੂੰ ਦੇਖ ਕੇ। ਚੁੱਪ ਹੋ ਜਾ।
ਕੋਈ ਨੀ ਪੁੱਤ।
ਹੋਰ ਘਰੇ ਸਾਰੇ ਠੀਕ ਸੀਗੇ ਮਾਮੇ ਹੁਣੀ?
ਹਾਂ ਠੀਕ ਆ ਪੁੱਤ, ਤੂੰ ਦੱਸ ਕਿਵੇਂ ਹੈਗੀ?
ਵਧੀਆ ਬੀਬੀ, ਮੈਂ ਤਾਂ ਖੁਸ਼ ਹਾਂ, ਵਧੀਆ। ਤੂੰ ਐਵੇਂ ਮਨ ਨਾ ਦੁਖੀ ਕਰਿਆ ਕਰ।
ਸ਼ੁਕਰ ਆ। ਹੋਰ ਤੇਰਾ ਪੜ੍ਹਾਈ ਪੜੂਈ ਦਾ ਕਿਵੇਂ ਚੱਲੀ ਜਾਂਦਾ ਪੁੱਤ?
ਮੇਰੀ ਪੜ੍ਹਾਈ ਤਾਂ ਵਧੀਆ ਚੱਲੀ ਜਾਂਦੀ ਆ, ਬਸ ਵੀਰਾ ਨਹੀਂ ਵੀਰਾ ਨਹੀਂ ਜਾਂਦਾ ਕਾਲਜ, ਹਟ ਗਿਆ ਉਹ।
ਹਟ ਗਿਆ?
ਬੀਬੀ ਫਿਰ ਦੋਨਾਂ ਦੇ ਪੜ੍ਹਨ ਨਾਲ ਲੋਟ ਨਹੀਂ ਆਉਣਾ ਸੀ ਨਾ। ਵੀਰਾ ਕਹਿੰਦਾ ਮੈਂ ਖੇਤੀ ਕਰੂੰਗਾ।
ਪੁੱਤ ਫਿਰ ਖੇਤੀ ਬਿਨਾਂ ਵੀ ਨਹੀਂ ਸਰਦਾ ਗਾ। ਉਹ ਵੀ ਉਹੀ ਗੱਲ ਕਰਨੀ ਪਊਗੀ ਤੁਹਾਨੂੰ, ਜੇ ਤੁਸੀਂ ਠੇਕੇ ਤੇ ਦਿੰਦੇ ਆ ਤੁਹਾਨੂੰ ਦੇਊਗਾ ਕੀ?
ਸਹੀ ਗੱਲ ਆ ਬੀਬੀ, ਪਤਾ ਕੀ ਗੱਲ ਆ, ਮੈਨੂੰ ਤਾਂ ਨਾ ਇਹੀ ਦੁੱਖ ਮਾਰੀ ਜਾਂਦਾ। ਹਜੇ ਮੈਨੂੰ ਮੰਮੀ ਡੈਡੀ ਹੁਣਾਂ ਦਾ ਤਾਂ ਰੱਬ ਨੇ ਸਬਰ ਦੇਤਾ, ਪਰ ਮੇਰੇ ਤੋਂ ਨਾ ਵੀਰੇ ਦਾ ਦੁੱਖ ਨਹੀਂ ਦੇਖਿਆ ਜਾਂਦਾ। ਵੀਰਾ ਨਾ ਮੈਨੂੰ ਪਤਾ ਗਾ, ਉਹਦਾ ਸੁਪਨਾ ਸੀ ਨਾ ਵੀ ਮੈਂ ਅੱਗੇ ਪੜ੍ਹਾਂ, ਮੈਂ ਪੜ੍ਹ ਕੇ ਕੁਛ ਬਣਨਾ। ਬਹੁਤ ਦੁਖੀ ਰਹਿੰਦਾ ਉਹ, ਬਸ ਉਹ ਬੋਲ ਕੇ ਨਹੀਂ ਸੁਣਾਉਂਦਾ।
ਬੋਲ ਕੇ ਕੀ ਸੁਣਾਵੇ ਪੁੱਤ ਉਹ ਤੈਨੂੰ, ਜਦੋਂ ਰੱਬ ਨੇ ਦੁਖੀ ਕਰਤੇ। ਉਹ ਤਾਂ ਕੋਈ ਵੀ ਨਾ ਰੱਬ ਨੇ ਸੁਪਨੇ ਪੂਰੇ ਹੋਣ ਦਿੱਤੇ।
ਸਹੀ ਗੱਲ ਆ ਬੀਬੀ, ਚੱਲ ਕੋਈ ਨਹੀਂ, ਪਰ ਮੈਂ ਆਪਦੇ ਵੀਰੇ ਨੂੰ ਨਾ ਪੂਰਾ ਹੌਸਲਾ ਦਿੰਦੀ ਹੁੰਦੀ ਆ ਵੀ ਕੋਈ ਨਹੀਂ ਵੀਰੇ, ਹੋਣੀ ਨੂੰ ਕੋਈ ਨਹੀਂ ਟਾਲ ਸਕਦਾ, ਜੋ ਹੋਣਾ ਸੀ ਉਹ ਹੋ ਗਿਆ।
ਚੱਲ ਤੁਸੀਂ ਗੱਲਾਂ ਕਰੋ, ਮੈਂ ਲਿਆਉਣੀ ਚਾਹ ਬਣਾ ਕੇ।
ਨਹੀਂ ਭੂਆ ਕੋਈ ਨਹੀਂ, ਤੂੰ ਬਹਿ ਜਾ।
ਨਹੀਂ ਨਹੀਂ, ਮੈਂ ਲਿਆਉਣੀ ਪੁੱਤ ਕਰਕੇ, ਤੁਸੀਂ ਗੱਲਾਂ ਕਰੋ।
ਤੇਰੀ ਭੂਆ ਨੂੰ ਕਾਹਤੋਂ ਦਿਨ ਹੋ ਗਿਆ ਸੀ?
ਬੀਬੀ ਹੋ ਗਏ ਦੋ ਦੋ ਤਿੰਨ ਦਿਨ ਹੋ ਗਏ ਆਈ ਨੂੰ।
ਅੱਛਾ।
ਵਿਚਾਰੀ ਇਹ ਵੀ ਜਾਂਦੀ ਸੀ ਅੱਜ, ਵੀਰਾ ਗਿਆ ਗਾ ਰਾਜਸਥਾਨ ਵੀ ਲੈਣ ਗਿਆ ਗਾ ਉਹ, ਤੇ ਉਹਨੂੰ ਲੱਗਣਗੇ ਦੋ ਦਿਨ।
ਹੂੰ। ਅੱਛਾ।
ਭੂਆ ਕਹਿੰਦੀ ਫਿਰ ਤੈਨੂੰ ਇਕੱਲੀ ਨੂੰ ਕਿਵੇਂ ਛੱਡ ਕੇ ਜਾਊਂਗੀ ਮੈਂ, ਤੇ ਕਹਿੰਦੀ ਮੈਂ ਰਹਿ ਪੈਂਦੀ ਆ ਚੱਲ।
ਹਾਂ ਹਾਂ।
ਚਾਚੇ ਕੰਨੀ ਜਾਂਦੀ ਸੀ ਅੱਜ, ਕਿੱਥੇ ਟੱਕਰੀ? ਇੱਥੇ ਟੱਕਰ ਗਈ ਸੀ ਤੈਨੂੰ?
ਬਾਹਰ ਚ ਟੱਕਰ ਗਈ ਸੀਗੀ ਮੈਨੂੰ, ਮੈਂ ਗੇਟ ਖੋਲਦੀ ਸੀ, ਉਹ ਨਿਕਲ ਗਈ ਸੀ ਗੇਟੋਂ ਤੇ ਇੱਥੇ ਮੈਨੂੰ ਟੱਕਰ ਗਈ ਸੀਗੀ। ਚੱਲ ਵਿਚਾਰੀ ਨੇ ਤੇਰੇ ਦੋ ਦਿਨ ਕਢਾਤੇ।
ਸਹੀ ਗੱਲ ਆ।
ਇਹਨੂੰ ਚੱਲ ਦੋ ਦਿਨ ਹੁਣ ਮੈਂ ਰਹਿ ਲੂੰਗੀ।
ਹਾਂ ਬੀਬੀ, ਮੈਂ ਤਾਂ ਹੀ ਕਹਿੰਦੀ ਆ ਹੁਣ ਤੂੰ ਰਹੀ ਚਾਰ ਦਿਨ।
ਨਾ ਰਹੂੰਗੀ ਪੁੱਤ ਮੈਂ ਤੁਹਾਡੇ ਕੋਲ, ਤੁਹਾਡੇ ਮਾਰੀ ਤਾਂ ਮੈਂ ਆਈ ਹਾਂ ਕਿ ਨਾਲੇ ਉਹ ਚੱਲ ਮੁੰਡਾ ਆਜੂ ਆਪਣਾ ਤੇ ਚੱਲ ਕੋਈ ਆਪਾਂ ਉਹੀ ਗੱਲ ਆ ਦੁੱਖ ਸੁੱਖ ਕਰਾਂਗੇ।
ਤੇ ਇੱਕ ਗੱਲ ਹੋਰ, ਮਾਮੀ ਹੁਣ ਤਾਂ ਨਹੀਂ ਲੜਦੀ ਤੇਰੇ ਨਾਲ?
ਪੁੱਤ ਮੰਮੀ ਦਾ ਤਾਂ ਉਹੀ ਹਾਲ ਹੈਗਾ, ਉਹਦਾ ਮੂੰਹ ਬੰਦ ਕੌਣ ਕਰਨ ਵਾਲਾ ਕੌਣ ਹੈਗਾ?
ਸਹੀ ਗੱਲ ਆ ਬੀਬੀ, ਤੂੰ ਵੀ ਦੁਖੀ ਆ।
ਮੈਂ ਤਾਂ ਬਾਹਲੀ ਦੁਖੀ ਹੈਗੀ, ਮੈਂ ਤਾਂ ਤੈਨੂੰ ਨਾ ਢਿੱਡ ਆਪਦਾ ਫਰੋਲ ਕੇ ਸੁਣਾ ਨਹੀਂ ਸਕਦੀ।
ਪਤਾ ਹੀ ਆ ਬੀਬੀ ਮੈਨੂੰ, ਜਦੋਂ ਮੈਂ ਛੁੱਟੀਆਂ 'ਚ ਜਾਂਦੀ ਹੁੰਦੀ ਨਾ, ਸਾਰਾ ਕੁਝ ਹੀ ਦੇਖਦੀ ਸੀ ਮੈਂ।
ਤਾਂ ਹੀ ਤਾਂ ਫਿਰ ਮੈਂ ਤੈਨੂੰ ਨਹੀਂ ਸੱਦਿਆ। ਮੈਂ ਕਿਹਾ ਤੂੰ ਅੱਗੇ ਜਵਾਕੜੀ ਦੁਖੀ ਹੈਗੀ, ਉਹਨੂੰ ਇੱਥੇ ਮੈਂ ਕਿਹਾ ਮੱਚਦੀ ਅੱਗ 'ਚ ਕੀ ਸਿੱਟਣਾ ਲਿਆ ਕੇ।
ਸਹੀ ਗੱਲ ਆ ਬੀਬੀ, ਪਰ ਤੂੰ ਨਾ ਐਂ ਕਰ, ਤੂੰ ਸਾਡੇ ਕੋਲ ਹੀ ਰਹਿਣ ਲੱਗ ਜਾ, ਵਧੀਆ ਨਾਲੇ ਦੋਨੇ ਭੈਣ ਭਰਾ ਤਾਂ ਹੈਗੇ ਆ ਅਸੀਂ। ਕਿਉਂ ਐਵੇਂ ਸਾਰਾ ਦਿਨ ਮਾਮੀ ਦੀਆਂ ਗੱਲਾਂ ਬਾਤਾਂ ਸੁਣਦੀ ਰਹਿੰਦੀ ਆ ਤੂੰ?
ਨਾ ਕੋਈ ਨਹੀਂ ਪੁੱਤ, ਰਹਿ ਤਾਂ ਮੈਂ ਸਕਦੀ ਨਹੀਂ ਗੀ, ਇੱਕ ਦੋ ਦਿਨ ਮੈਂ ਤੇਰੇ ਨਾਲ ਕਢਾ ਸਕਦੀ ਹਾਂ।
ਚੱਲ ਕੋਈ ਨਹੀਂ ਬੀਬੀ, ਇੰਨਾ ਹੀ ਬਹੁਤ ਆ।
ਹਾਂ,
ਚੱਲ ਛੱਡ,
veerpal, ਚਾਹ ਪੀ ਲੋ, ਇੱਧਰ ਪੱਖੇ ਕੰਨੀ ਆ ਜਾ।
ਚੱਲ ਆ ਲੈ ਥੋੜ੍ਹਾ।
ਚੱਲ ਆ ਜਾ।
ਆਹ ਦੇਖ ਲੈ ਯਾਰ, ਹੈ ਸਰਕਾਰ ਨਵੀਆਂ ਨਵੀਆਂ ਸਕੀਮਾਂ ਕੱਢੀ ਜਾਂਦੀ ਆ, ਇਹ ਕਾਗਜ਼ਾਂ 'ਚ ਹੀ ਰਹਿ ਜਾਂਦੇ ਆ।
ਹੋਰ ਬਾਈ, ਠੀਕ ਹੈ?
ਕਿਸਾਨਾਂ। ਹਾਂ, ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ?
ਹਾਂ, ਠੀਕ ਹੈ ਬਾਈ, ਵਧੀਆ। ਹੋਰ ਤੂੰ ਦੱਸ?
ਬਸ ਠੀਕ ਠਾਕ ਹੈ ਭੈਣੇ, ਤੁਸੀਂ ਦੱਸੋ।
ਹਾਂ, ਵਧੀਆ ਹੈ।
ਹੂੰ।
ਹੋਰ ਆਏ ਦੱਸ।
ਤੇ ਠੀਕ ਆ ਉਧਰ?
ਹਾਂ, ਵਧੀਆ ਹੈ।
ਤੇ ਮੈਨੂੰ ਆਪਣਾ ਰਾਜ ਦਿਖਦਾ ਨੀਗਾ ਰਾਜਵਿੰਦਰ ਹੈ।
ਉਹ ਬਈ ਗਿਆ ਹੈ ਅੱਜ ਵੀ ਬੂ ਲੈਣ ਕਿਤੇ ਗੁਜਰਾਤ ਚ, ਪਤਾ ਨੀ ਕਿੱਥੇ ਗਿਆ ਹੈ। ਬਾਕੀ ਤੂੰ ਆਪ ਹੀ ਸੋਚਿਆ ਕਰ, ਉਹ ਜਵਾਕ ਮਾਂ ਪਿਓ ਬਾਰੇ ਆ ਵਿਚਾਰੇ, ਤੇ ਉਹਨਾਂ ਦਾ ਤਾਂ ਹੁਣ ਉਹ ਕੋਈ ਆਦਰ ਭਾ ਕਰੂਗੀ, ਹੋਰ ਕਰੂ ਕਿਹਦਾ ਫਿਰ? ਸਾਰੇ ਤਾਂ ਨਹੀਂ ਕੰਧਾਂ ਲਾਵਾਂਗੇ ਉਹਨਾਂ ਨਾਲੋਂ।
ਉਹ ਮੰਨਣ ਵੀ ਤਾਂ ਸਹੀ ਕਿਸੇ ਦੀ ਗੱਲ, ਮੰਨਦੇ ਕਿਹੜਾ ਹੈਗੇ ਆ। ਹੁਣ ਪੰਦਰਾਂ ਦਿਨ ਹੋ ਗਏ ਉਹਨੂੰ ਸਕੂਲੋਂ ਕਾਲਜੋਂ ਨਹੀਂ ਗਿਆ ਹੈ। ਉਹ ਕੁੜੀ ਨੂੰ ਕਾਲਜ ਤੋਰ ਦਿੰਦਾ, ਕਹਿੰਦਾ ਮੈਂ ਤਾਂ ਪੜ੍ਹਾਈ ਛੱਡਤੀ।
ਮੈਂ ਤਾਂ ਕਿਹਾ ਸੀ ਮੈਨੂੰ ਦੇ ਦਿੰਦੇ ਠੇਕੇ ਤੇ, ਮੰਨਦੇ ਕਾਹਨੂੰ ਅੱਜ ਕੱਲ੍ਹ ਦੇ ਜਵਾਕ ਹੈ।
ਓਹੋ।
ਕਿਉਂ ਤੁਸੀਂ ਐਵੇਂ ਉਹ ਕੀਤਾ ਜੀ, ਜਦੋਂ ਨਹੀਂ ਦਿੰਦੇ ਹੈਗੇ ਗੇ ਹੈ, ਕਰਨ ਨੂੰ ਜਿਵੇਂ ਕਰਦੇ ਆ, ਆਪਾਂ ਕੀ ਲੈਣਾ ਗਾ?
ਉਹ ਫਿਰ
ਐਵੇਂ ਟੈਨਸ਼ਨ ਲਈ ਆ ਤੁਸੀਂ।
ਉਹ ਫਿਰ ਲੋਕ ਕਹਿ ਦਿੰਦੇ ਆ ਨਾ ਵੀ ਅਕਸਰ ਉਹੀ ਰਹਿ ਗਏ ਨਾ, ਚਾਚਾ ਤਾਂ ਚਾਚਾ ਹੀ ਰਹਿ ਗਿਆ, ਇਹੀ ਚੀਜ਼ ਹੋ ਗਈ।
ਜਦੋਂ ਬੱਚੇ ਨਹੀਂ ਆਪਾਂ ਨੂੰ ਆਪਦੇ ਬਣਾਉਂਦੇ, ਬਾਕੀ ਜੇ ਭੈਣ ਆ ਕੇ ਕਹਿਣ ਤਾਂ ਸਾਰਾ ਕੁਝ ਹੋ ਜਾਂਦਾ ਵਾ। ਹੁਣ ਭੈਣ ਤਾਂ ਪਰਸੋਂ ਦੀ ਆਈ ਹੈ, ਮੈਂ ਤੁਹਾਨੂੰ ਦੱਸਿਆ ਬੱਚੇ ਵੀ ਵਾਰ-ਵਾਰ ਕਹਿੰਦੇ ਸੀ ਮੰਮਾ ਭੂਆ ਆਈ ਹੈ, ਭੂਆ ਆਈ ਹੈ।
ਭਾਈ, ਹੁਣ ਤੁਹਾਡੇ ਬੱਚਿਆਂ ਨੂੰ ਵੀ ਪਤਾ ਵੀ ਉਹਨਾਂ ਦੇ ਮਾਂ ਪਿਓ ਹੈ ਨਹੀਂ, ਚਾਰ ਦਿਨ ਜੇ ਭੂਆ ਉਹਨਾਂ ਕੋਲ ਬਹਿ ਜੂਗੀ ਤਾਂ ਕਿੱਡੀ ਖਾਸ ਗੱਲ ਹੈ। ਕਿੱਥੇ ਜਵਾਕ ਇਕੱਲੇ ਰਹਿੰਦੇ ਨਿਆਣੇ, ਕਿੱਥੇ ਦੋ ਰਾਤਾਂ ਉਹਨਾਂ ਨੇ ਮੈਂ ਕਰਾ ਇਹ ਤਾਂ ਠੀਕ ਆ।
ਫਿਰ ਭੈਣੇ ਬੱਚ- ਬੱਚੇ ਇੱਧਰ ਵੀ ਆ ਜਾਂਦੇ, ਤਰੀਕੇ ਦੀ ਗੱਲ ਨਹੀਂ, ਜਵਾਕ ਇੱਧਰ ਵੀ ਜਮਾ ਨਹੀਂ ਉਹ ਕੁੜੀ ਆਉਂਦੀ ਹੈਗੀ। ਭੈਣੇ ਜਦੋਂ ਕੁੜੀ ਹੈ, ਕੁੜੀ ਜਮਾ ਨਹੀਂ ਆਉਂਦੀ, ਲੰਘਦੀ ਟੱਪਦੀ ਵੀ ਨਹੀਂ ਬੁਲਾਉਂਦੀ। ਉਹਨੂੰ ਨੀ ਚਾਹੀਦਾ ਵੀ ਚੱਲ ਮੇਰੀ ਮਾਂ ਹੈ ਨਹੀਂ, ਮੈਂ ਚਾਚੀ ਨੂੰ ਵੀ ਮਾਂ ਸਮਝਾਂ, ਜੇ ਬੱਚੇ ਮੇਰੇ ਕੋਲ ਆਉਣਗੇ ਫੇਰ ਹੀ ਮੈਂ ਸਿਰ ਤੇ ਹੱਥ ਰੱਖੂੰਗੀ। ਉਹਦਾ ਪਾਸੇ ਮੂੰਹ ਕਰਕੇ ਲੰਘ ਜਾਂਦੀ ਹੈ।
ਕੋਈ ਨਹੀਂ ਭਾਈ, ਨਿਆਣੇ ਆ, ਆਪੇ ਹੌਲੀ ਹੌਲੀ ਮੱਤ ਆ ਜੂਗੀ, ਲੋ- ਉਹ ਤੁਹਾਡੇ ਨਾਲ ਵਰਤਣ ਲੱਗ ਜਾਣਗੇ। ਬਾਕੀ ਰਹੀ ਗੱਲ, ਤੁਸੀਂ ਤਾਂ ਮੇਰਾ ਚਾਹ ਪਾਣੀ ਦਾ ਕੀ ਨਾਂ ਲੈਣਾ ਸੀ, ਆਈ ਦੇ ਮੇਰੇ ਗੱਲ ਪੈ ਗਈ। ਸ਼ਾਬਾਸ਼ ਹੈ ਭਾਈ, ਤੁਹਾਡੇ ਬਥੇਰੀ ਮੇਰੇ ਮਾਣ ਤਾਣ ਕਰਤਾ। ਚਲ ਅੱਗੇ ਤੋਂ ਮੈਂ ਨਾ ਆਉਂਗੀ ਜੇ ਤੁਸੀਂ ਕਹਿੰਦੇ, ਮਰਜ਼ੀ ਹੈ।
ਮੇਰੀ ਗੱਲ ਸੁਣੋ ਜੀ, ਤਾਂ ਕਹਿ ਕੇ ਤੁਰ ਗਈ ਵੀ ਨਿਆਣੇ ਆ।
ਹਾਂ।
ਜੇ ਮੈਂ ਉਦੋਂ ਗਈ ਘਰੇ ਭੈਣ ਕੋਲੇ, ਉਦੋਂ ਵੀ ਕਹਿੰਦੀ ਨਿਆਣੇ, ਇਹ ਤੋਂ ਬਾਅਦ ਸਿਆਣੇ ਹੋਣਗੇ। ਜਦੋਂ ਸਿਰ ਤੇ ਮਾਂ-ਬਾਪ ਨਾ ਨਾ ਹੋਵੇ, ਉਦੋਂ ਬੱਚਾ ਆਸੇ-ਪਾਸੇ ਦੇਖ ਕੇ ਉਹੀ ਸਿਆਣਾ ਹੋ ਜਾਂਦਾ ਹੁੰਦਾ ਗਾ।
ਗੱਲ ਤਾਂ ਤੇਰੀ ਸਹੀ ਆ। ਹੁਣ ਤੂੰ ਗੱਲਾਂ ਬਾਤਾਂ ਦੇ ਵਿੱਚੋਂ ਦੇਖ ਲਾ, ਆ ਭੈਣ ਉਧਰਲਾ ਪੱਖ ਲੈ ਗਈ ਨਾ, ਆਏ ਨਹੀਂ ਵੀ ਅਹ, ਕੁੜੀ ਤੇ ਮੁੰਡਾ ਇਕੱਲੇ ਰਹਿ ਗਏ ਵੀ ਚਾਚੇ ਨੂੰ ਕਹਿ ਦਈਏ ਵੀ ਚਾਚੇ ਨੂੰ ਵੀ ਤੁਸੀਂ ਉਹਦੀ ਗੱਲ ਮੰਨ ਲਓ ਨਾ, ਕੋਈ ਫਰਕ ਹੀ ਨਹੀਂ ਇਹਨਾਂ ਨੂੰ ਤਾਂ। ਚੱਲ ਤੂੰ ਮੇਰਾ ਸਿਰ ਦੁਖੀ ਜਾਂਦਾ, ਜਾ ਚਾਹ ਬਣਾ ਕੇ ਲਿਆ।
ਚਾਹ ਤਾਂ ਮੈਂ ਬਣਾਉਣੀ ਆ।
ਹਾਂ।
ਤੁਸੀਂ ਉਹ ਮੁੰਡੇ ਨਾਲ ਗਏ, ਤੁਹਾਡੇ ਦੋਸਤ ਨਾਲ, ਉਹਦੀ ਭੈਣ ਦਾ ਵੀ ਰਿਸ਼ਤਾ ਦੇਖ ਕੇ ਆਏ ਹੋ। ਜੇ ਇਸੇ ਮੂੰਹ ਭੈਣ ਇਹ ਕਹਿ ਦਿੰਦੀ ਵੀ ਕੋਈ ਨਹੀਂ ਬਾਈ, ਤੇਰੀ ਜ਼ਿੰਮੇਵਾਰੀ ਹੈ, ਤੂੰ ਪੜ੍ਹਾਈ ਲਿਖਾਈ ਦਾ ਵੀ ਖਿਆਲ ਰੱਖੀ, ਉਹਦੇ ਵਿਆਹ ਜਾਏ ਦਾ ਵੀ, ਫਿਰ ਤੁਸੀਂ ਉਹਦਾ ਨਾ ਕਰਦੇ ਮੁੱਕਰਦੇ ਮੂਹਰੇ ਲੱਗ।
ਉਹ ਮੈਨੂੰ ਬੰਦਾ ਨਹੀਂ ਸਮਝਦੇ ਇਹ, ਤੂੰ ਸਮਝਦੀ ਨਹੀਂ।
ਫਿਰ ਹੁਣ ਤਾਂ ਤੁਹਾਨੂੰ ਪਤਾ ਲੱਗ ਗਿਆ।
ਬਸ ਤੂੰ ਚਾਹ ਬਣਾ, ਮੇਰਾ ਸਿਰ ਦੁਖਣ ਲੱਗ ਜਾਂਦਾ, ਟੈਨਸ਼ਨਾਂ ਦਿੰਦੇ ਆ ਹੈਂ।
ਉਹ ਉਹ ਠੀਕ ਆ ਰੇਸ਼ਮਾ, ਕਿਵੇਂ ਆ?
ਉਹ ਕੀ ਹਾਲ ਆ ਕਾਲੇ ਬਾਈ? ਠੀਕ ਠਾਕ। ਅੰਦਰ ਹੀ ਅੰਦਰ ਹੀ ਬੜਾ ਰਹਿਣਾ, ਆ ਜਾ, ਖੇਤਾਂ ਦੀ ਸੈਰ ਕਰਾ ਕੇ ਲਿਆਵਾਂ।
ਬੜੇ ਜੀ। ਉਹ ਚੱਲ ਯਾਰ, ਚੱਲ ਗਿਆ ਅੱਜ ਤੇਰੇ ਨਾਲ ਹੀ ਚੱਲ ਵੜਦੇ ਆ।
ਆ ਜਾ ਆ ਜਾ। ਘਰਾਂ 'ਚ ਕੀ ਆ, ਖੇਤਾਂ ਦੀ ਸੈਰ ਕਰ।
ਉਹ ਤਾਂ ਠੀਕ ਠਾਕ ਆ।
ਹਾਂ ਹਾਂ, ਵਧੀਆ ਜਮਾ। ਅੰਦਰ ਅੰਦਰ ਹੀ ਰਹਿ ਲੱਗ ਗਿਆ।
ਉਹ ਕਾਹਦੀ ਗੱਲ ਆ, ਟੈਨਸ਼ਨ ਹੀ ਬਾਹਲੀ ਆ, ਪੁੱਛਣਾ
ਕਿਹੜੀ ਟੈਨਸ਼ਨ ਯਾਰ? ਮੇਰੇ ਹੁੰਦੇ ਟੈਨਸ਼ਨ ਮੰਨਦਾ ਤੂੰ? ਤੂੰ ਮੈਨੂੰ ਹ- ਅ- ਗੱਲ ਦੱਸ ਕੀ ਹੈ, ਹੱਲ ਤੇਰਾ ਮੈਂ ਕਰਕੇ ਦੂੰ।
ਹੋਰ ਯਾਰ। ਫਿਰ ਤੂੰ ਖੇਤ ਨੂੰ ਪਿੱਛੋਂ ਜਾਈ, ਪਹਿਲਾਂ ਇੱਥੇ ਹੀ ਖੜ ਤੂੰ ਕਿਰਾ ਤੈਨੂੰ ਦੱਸ।
ਤੂੰ ਮੈਨੂੰ ਹੱਲ ਗੱਲ ਦੱਸ ਕੀ ਹੈ, ਟੈਨਸ਼ਨ ਤੇਰੀ ਸਾਰੀ ਦੂਰ ਕਰ ਦੂੰ ਮੈਂ।
ਉਹ ਗੱਲ ਗੱਲ ਪਤਾ ਗੱਲ ਪਤਾ ਕੀ ਆ?
ਹਾਂ।
ਟੈਨਸ਼ਨ ਤਾਂ ਰੇਸ਼ਮ ਇਸ ਗੱਲ ਦੀ ਆ, ਆ ਜਦੋਂ ਦੇ ਬਾਈ ਦੇ ਭਾਬੀ ਦੀ ਤੇ ਡੈਥ ਹੋ ਗਈ ਨਾ, ਉਦੋਂ ਬਾਅਦ ਜਵਾਕ ਜੇ ਨੇ ਜਿਹੜੇ ਵੱਸੋਂ ਬਾਹਰ ਹੀ ਹੋ ਗਏ।
ਹਾਂ, ਉਹ ਕੋਈ ਨਹੀਂ, ਹੱਲ ਕਰ ਦਿਆਂਗੇ ਆਪਾਂ। ਮੇਰੇ ਹੁੰਦੇ ਟੈਨਸ਼ਨ ਨਾ ਲੈ ਤੂੰ। ਉਹ ਰੇਸ਼ਮ ਦੇ ਹੁੰਦੇ ਤੂੰ ਯਾਰ ਟੈਨਸ਼ਨ ਲਈ ਜਾਂਦਾ ਤੂੰ, ਮੈਂ ਸਭ ਹੱਲ ਕਰ ਦੂੰ।
ਉਹ ਗੱਲ ਤਾਂ ਸੁਣ ਲੈ ਮੇਰੀ, ਵਿੱਚੋਂ ਗੱਲ ਤਾਂ ਤੂੰ ਸੁਣਦਾ ਨਹੀਂ, ਪਹਿਲਾਂ ਆਪਦੀਆਂ ਹੀ ਮਾਰੀ ਜਾਂਦਾ।
ਹਾਂ, ਵਿੱਚੋਂ ਗੱਲ ਦੱਸ ਕੀ ਹੈ। ਹਾਂ
ਦੇਖ ਗੱਲ ਸੁਣ, ਉਹ ਕੁੜੀ ਤਾਂ ਮੈਂ ਵਿਆਹ ਕੇ ਤੋਰ ਦੂੰਗਾ, ਕੋਈ ਗੱਲ ਤਾਂ ਉਹ ਮੁੰਡੇ ਦੀ ਆ।
ਹਾਂ ਅੱਛਾ, ਹਾਂ ਅੱਛਾ, ਮੁੰਡੇ ਦੀ ਗੱਲ ਹੈ।
ਹਾਂ ਸਮਝਿਆ?
ਹੁਣ ਮੈਂ ਤੇਰੀ ਵਿਚਲੀ ਗੱਲ ਵੀ ਸਮਝਦਾ ਵੀ ਅੱਖ ਤੇਰੀ ਉਹ ਜ਼ਮੀਨ ਤੇ ਹੈ।
ਫਿਰ ਜੇ ਤੂੰ ਸਮਝ ਹੀ ਗਿਆ, ਕੋਈ ਹੱਲ ਵੀ ਕੱਢ ਦੇ।
ਹਾਂ, ਮੈਂ ਹੱਲ ਤੈਨੂੰ ਕੱਢ ਕੇ ਦੇਊਂਗਾ। ਉਹ ਕਿਉਂ ਪਰਵਾਹ ਮੰਨਦਾ ਹੈ? ਮੈਨੂੰ ਵੀ ਰੇਸ਼ਮ ਕਹਿੰਦਾ ਜਦੋਂ ਕੋਈ ਪਿੰਡ 'ਚ ਗੱਲਬਾਤ ਹੁੰਦੀ ਹੈ ਨਾ, ਮੈਥੋਂ ਪੁੱਛ ਗੱਲ ਕਰਦੇ ਆ ਸਾਰੇ।
ਉਹ ਫਿਰ ਸਾਨੂੰ ਵੀ ਸਲਾਹ ਦੇ ਦੇ ਕੋਈ ਨਾ ਕੋਈ, ਜਿਹੜਾ ਮੇਰਾ ਰੋੜਾ ਬੰਦਾ ਨਾ
ਓਏ ਉਹ ਚੱਕ ਦਿਆਂਗੇ ਰੋੜੇ ਟਰਾਲੀਆਂ, ਗੱਲ ਕਿਹੜੀ ਕਰਦਾ ਤੂੰ? ਪਰਵਾਹ ਨਾ ਮੰਨ ਮੇਰੇ ਹੁੰਦੇ।
ਹੈ। ਤੇਰੇ ਕੋਲ ਕੋਈ ਸਕੀਮ?
ਹੈਗਾ ਹੈਗਾ ਹੈਗਾ, ਸਭ ਕੁਝ ਹੈਗਾ ਮੇਰੇ ਕੋਲੇ।
ਟਾਈਮ ਨਾ ਲੈ ਰੇਸ਼ਮ, ਫਿਰ ਤੂੰ ਜਲਦੀ ਦੱਸ।
ਮਹਾ ਜਲਦੀ ਦੱਸੂ, ਪਿੰਡ ਦੇ ਤਾਂ ਐਂ ਲੈ ਲੈ ਜਾਂਦੇ ਆ।
ਉਹ ਤਾਂ ਹੀ ਤਾਂ ਹੈ, ਤਾਂ ਹੀ ਤਾਂ ਤੈਨੂੰ ਮੈਂ ਬੁਲਾਉਣਾ।
ਲੈ ਦੱਸ ਦਿੰਦਾ ਤੈਨੂੰ ਮੈਂ, ਗੱਲ ਕਰ।
ਹੈਂ?
ਯਾਰ ਰੇਸ਼ਮਾ, ਰੱਬ ਤਾਂ ਦੇਖਦਾ ਹੈ, ਰੱਬ ਆਪਾਂ ਨੂੰ ਮਾਫ ਕਰ ਦੂਗਾ।
ਕਰ ਦੂਗਾ।
ਹੈ?
ਕਰ ਦੂਗਾ। ਚੱਲ, ਉਹ ਰੱਬ ਰੁੱਬ ਦਾ ਕਹਿਣ ਦੀਆਂ ਗੱਲਾਂ ਐ, ਇਹ ਤਾਂ ਬਾਅਦ ਦੀਆਂ ਗੱਲਾਂ ਐ।
ਅੱਛਾ।
ਹਾਂ, ਕਿਰਾ ਹੱਲ ਹੋ ਜੇ, ਕਿਸੇ ਲੋਟੀ ਹੋ ਜੇ।
ਯਾਰ ਮੈਨੂੰ ਤਾਂ ਜ਼ਮੀਨ ਚਾਹੀਦੀ ਆ ਬਸ, ਮੈਂ ਫਿਕਰ ਵੀ ਨਹੀਂ ਕਰਦਾ। ਗੱਲ ਕਰ, ਰੱਬ ਤੋਂ ਤਾਂ ਡਰਦਾ, ਲੋਕਾਂ ਤੋਂ ਵੀ ਡਰਦਾ।
ਓਏ ਹੱਲ ਹੋ ਜੂ, ਹੱਲ ਹੋ ਜੂ, ਤਾਂ ਕਹਿਣ ਦੀਆਂ ਗੱਲਾਂ ਹੁੰਦੀਆਂ, ਹੋ ਜੂ ਹੱਲ।
ਬਸ ਤੂੰ ਬਸ ਤੂੰ ਤੇਰੀ ਸਕੀਮ ਦੇ ਮੁਤਾਬਕ ਚੱਲਣੇ ਆ, ਠੀਕ ਆ?
ਬਸ ਠੀਕ ਹੈ, ਠੀਕ ਹੈ, ਪਰਵਾਹ ਨਾ ਮੰਨੀ ਕਿਸੇ ਗੱਲ ਦੀ।
ਬਸ ਠੀਕ ਆ। ਆਹ ਦੇਖ ਲਾ, ਸਕੀਮ ਤਾਂ ਬੰਦਾ ਵਧੀਆ ਦੇ ਗਿਆ ਹੈ।
ਠੀਕ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰਿਆਂ ਨੂੰ ਬਾਈ ਜੀ, ਤੁਸੀਂ ਹੁਣੇ ਹੁਣੇ ਸਾਡੀ YouTube channel ਤੇ video ਦੇਖ ਕੇ ਹਟੇ ਆ, ਤੇ video ਦੇਖ ਕੇ, ਸਾਰੀ video ਦੇਖ ਕੇ ਬਾਈ ਲਾਈਕ, ਸ਼ੇਅਰ, ਕਮੈਂਟ ਵੀ ਕਰਨੇ ਬਾਈ, ਠੀਕ ਹੈ ਬਾਈ? ਤੇ ਅੱਗੇ ਬਾਈ ਤੁਹਾਨੂੰ ਪਤਾ ਹੈ ਸ਼ੇਅਰ ਵੀ ਕਰਨੀ ਹੈ, ਠੀਕ ਹੈ? ਤੁਹਾਡੇ ਕੱਲੇ ਕੱਲੇ ਸ਼ੇਅਰ ਦੇ ਨਾਲ, ਠੀਕ ਹੈ, ਇੱਕ ਬਾਈ ਹਨਾ ਕੋਈ ਵੀ ਬੰਦਾ ਆਪਾਂ ਕਹਿੰਦੇ ਵੱਡਾ ਨਹੀਂ ਹੁੰਦਾ, ਛੋਟੇ ਵੱਡੇ ਦਾ ਬਾਈ ਕੱਲੇ ਕੱਲੇ ਸ਼ੇਅਰ ਦੇ ਨਾਲ ਬਾਈ ਬਹੁਤ ਜ਼ਿਆਦਾ ਫਾਇਦਾ ਹੋ ਜਾਂਦਾ ਬਾਈ। ਜੇ ਦਸ ਭਰਾ ਸ਼ੇਅਰ ਕਰਦੇ ਆ ਤਾਂ ਪੰਜਾਹ ਕੋਲੇ ਜਾਂਦੀ ਹੈ, ਜੇ ਵੀਹ ਜਣੇ ਸ਼ੇਅਰ ਕਰਦੇ ਆ ਤਾਂ ਬਾਈ ਸੌ ਕੋਲੇ ਜਾਂਦੀ ਹੈ, ਹਨਾ? ਤੇ ਤੁਹਾਡੇ ਕੱਲੇ ਸ਼ੇਅਰ ਨਾਲ ਬਾਈ ਫਰਕ ਨਹੀਂ ਪੈਂਦਾ। ਤੇ ਆ ਭੈਣ ਭੈਣ ਦਾ ਚੈਨਲ ਹੈ ਬਾਈ, ਹਨਾ? ਭੈਣੇ ਦੱਸ ਦੇ ਬੋਲ ਕੇ ਕੀ ਹੈ।
Veerpal Maur channel ਆ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਕਰ ਲੈਣਗੇ ਬਾਈ, ਉਹ ਤਾਂ ਕਰ ਲੈਣਗੇ, ਆਪਣੇ ਬਿਨਾਂ ਕਹਿਣ ਦੀ ਕਰ ਲੈਣਗੇ, ਠੀਕ ਆ ਬਾਈ? ਵੱਧ ਤੋਂ ਵੱਧ ਸਪੋਰਟ ਕਰੋ ਬਾਈ, ਜਿੰਨੇ ਵੀ ਭਰਾ ਦੇ ਸਭ ਦੇ ਸਭ ਵਿੱਚ ਵੀਰ ਬੈਠੇ ਆ, ਦੂਰੋਂ ਨੇੜੋਂ ਵੀ ਬਾਈ, ਕਿਤੋਂ ਵੀ ਤੱਕ ਆਪਣੀ ਆਵਾਜ਼ ਜਾਂਦੀ ਹੈ ਨਾ, ਵੱਧ ਤੋਂ ਵੱਧ ਸ਼ੇਅਰ video ਜ਼ਰੂਰ ਕਰ ਦਿਓ ਬਾਈ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਪਰਿਵਾਰ ਦੇ ਵਿੱਚ ਬਹਿ ਕੇ ਦੇਖਣ ਵਾਲੇ ਬਾਈ, ਗੰਦੀਆਂ ਮੰਦੀਆਂ video ਤਾਂ ਤੁਸੀਂ ਬ- ਬਥੇਰਾ ਸ਼ੇਅਰ ਕਰ ਦਿੰਦੇ ਆ ਬਾਈ, ਠੀਕ ਹੈ, ਪਰ ਜਿਹੜੀ ਪਰਿਵਾਰ ਦੇ ਵਿੱਚ ਬਹਿ ਕੇ video ਦੇਖਣ ਵਾਲੇ ਆ ਉਹ ਘੱਟ ਸ਼ੇਅਰ ਕਰਦੇ ਆ ਬਾਈ, ਠੀਕ ਆ ਬਾਈ? ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ।